ਸਤਿ ਸ਼੍ਰੀ ਅਕਾਲ ਦੋਸਤੋ, ਮੈਨੂੰ ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਆਪਣੀ ਅੱਜ ਦੀ ਵੀਡੀਓ ਦਾ ਟੌਪਿਕ ਆ ਕਿ ਬਹੁਤ ਸਾਰੇ ਪੇਰੈਂਟਸ ਆਪਣੇ ਬੱਚਿਆਂ ਨਾਲ ਇਦਾਂ ਦੀਆਂ ਗਲਤੀਆਂ ਕਰਦੇ ਨੇ ਜੋ ਕਿ ਉਹਨਾਂ ਨੂੰ ਕਦੇ ਨਹੀਂ ਕਰਨੀਆਂ ਚਾਹੀਦੀਆਂ। ਜਿਵੇਂ ਕਿ ਅਸੀਂ ਵੇਖਦੇ ਹਾਂ ਕਿ ਸਾਡੇ ਸਮਾਜ ਦੇ ਵਿੱਚ ਕੁਝ ਮਾਪੇ ਹੁੰਦੇ ਨੇ ਜਿਹੜੇ ਆਪਣੇ ਬੱਚਿਆਂ ਪ੍ਰਤੀ ਬਹੁਤ ਸੈਂਸਿਟਿਵ ਰਹਿੰਦੇ ਨੇ, ਬਹੁਤ ਨਾਰਮਲ ਰਹਿੰਦੇ ਨੇ। ਉਹ ਆਪਣੇ ਬੱਚਿਆਂ ਨਾਲ ਬਹੁਤ ਹੀ ਸੈਂਸਿਟਿਵ ਵਿਵਹਾਰ ਕਰਦੇ ਆ। ਉਹਨਾਂ ਨੂੰ ਇਹ ਲੱਗਦਾ ਕਿ ਸਾਡੀ ਨਿੱਕੀ ਜਿਹੀ ਗੱਲ ਦਾ ਸਾਡੇ ਬੱਚੇ ਤੇ ਕੋਈ ਨੈਗੇਟਿਵ ਪ੍ਰਭਾਵ ਨਾ ਪਵੇ, ਇਸ ਲਈ ਉਹਨਾਂ ਦੇ ਬੱਚੇ ਬਹੁਤ ਸਿਆਣੇ ਹੁੰਦੇ ਆ। ਪਰ ਜ਼ਿਆਦਾਤਰ ਪੇਰੈਂਟਸ ਜਿਹੜੇ ਆਪਣੇ ਬੱਚੇ ਨੂੰ ਸਿਆਣਾ ਬਣਾਉਣ ਦੇ ਚੱਕਰ ਵਿੱਚ ਉਹਨਾਂ ਨੂੰ ਇੰਨਾ ਨੈਗੇਟਿਵ ਤੇ ਮੈਂਟਲ ਤੌਰ ਤੇ ਬਿਮਾਰ ਕਰ ਦਿੰਦੇ ਆ ਕਿ ਬੱਚਾ ਜਿਹੜਾ ਚਿੜਨ ਲੱਗ ਜਾਂਦਾ। ਕਿਹੜੀਆਂ ਗਲਤੀਆਂ ਜਿਹੜੀਆਂ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ? ਸਾਰਿਆਂ ਤੋਂ ਵੱਡੀ ਗਲਤੀ ਜਿਹੜੀ ਅਕਸਰ ਸਾਰੇ ਪੇਰੈਂਟਸ ਕਰਦੇ ਆ ਕਿ ਅਸੀਂ ਆਪਣੇ ਬੱਚੇ ਦਾ ਦੂਜਿਆਂ ਦੇ ਬੱਚਿਆਂ ਨਾਲ ਕੰਪੈਰੀਜ਼ਨ ਕਰਦੇ ਆ, ਤੇ ਇਹ ਕੰਪੈਰੀਜ਼ਨ ਬਚਪਨ ਤੋਂ ਸ਼ੁਰੂ ਹੋ ਕੇ ਕਾਲਜ ਲਾਈਫ ਤੱਕ ਚੱਲਦਾ, ਜੋ ਕਿ ਸਹੀ ਨਹੀਂ ਹੁੰਦਾ। ਅਸੀਂ ਵੇਖਦੇ ਹਾਂ ਕਿ ਅਕਸਰ ਜਦੋਂ ਬੱਚਾ ਜਨਮ ਲੈਂਦਾ ਤਾਂ ਜਨਮ ਸਾਰ ਹੀ ਅਸੀਂ ਇਹ ਵੇਖਦੇ ਹਾਂ ਕਿ ਸਾਡੇ ਬੱਚੇ ਦਾ ਭਾਰ ਇੰਨਾ, ਫਲਾਨਿਆਂ ਦੇ ਬੱਚੇ ਦਾ ਭਾਰ ਤਾਂ ਇੰਨਾ ਹੈ ਨਹੀਂ ਸੀ। ਉਸ ਤੋਂ ਬਾਅਦ ਬੱਚਾ ਵੱਡਾ ਹੁੰਦਾ, ਫਿਰ ਬੱਚੇ ਦੀ ਜਿਹੜੀ ਹੈਲਥ ਹੁੰਦੀ ਆ, ਉਹਨੂੰ ਲੈ ਕੇ ਸਾਡਾ ਕੰਪੈਰੀਜ਼ਨ ਸਟਾਰਟ ਹੋ ਜਾਂਦਾ। ਫਿਰ ਅਸੀਂ ਕਹਿੰਦੇ ਆ, ਫਲਾਣੇ ਦਾ ਬੱਚਾ ਤਾਂ ਇੰਨਾ ਕੁਝ ਖਾ ਲੈਂਦਾ, ਸਾਡਾ ਬੱਚਾ ਤਾਂ ਨਹੀਂ ਖਾਂਦਾ। ਫਲਾਣੇ ਬੱਚੇ ਦੀ ਤਾਂ ਸਿਹਤ ਬਹੁਤ ਵਧੀਆ, ਸਾਡੇ ਬੱਚੇ ਦੀ ਸਿਹਤ ਕਮਜ਼ੋਰ ਆ। ਪਰ ਇਹ ਅਸੀਂ ਗੈਸ ਨਹੀਂ ਕਰ ਸਕਦੇ ਹੁੰਦੇ ਕਿਸੇ ਦੀ ਵੀ ਬਾਡੀ ਵੇਖ ਕੇ ਕਿ ਕਿਹਦੀ ਸਿਹਤ ਕਮਜ਼ੋਰ ਆ ਤੇ ਕਿਹਦੀ ਜਿਹੜੀ ਹੈਲਦੀ ਆ। ਜ਼ਰੂਰੀ ਨਹੀਂ ਕਿ ਬਹੁਤ ਪਤਲਾ ਬੱਚਾ ਜਿਹੜਾ ਉਹ ਹੈਲਦੀ ਨਹੀਂ ਹੋ ਸਕਦਾ, ਤੇ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜਿਹਦੀ ਸਿਹਤ ਵਧੀਆ, ਮੋਟਾ ਮੋਟਾ ਕਿਸੇ ਦਾ ਬੱਚਾ, ਤੇ ਉਹ ਮੈਂਟਲੀ ਤੇ ਫਿਜ਼ੀਕਲ ਤੌਰ ਤੇ ਪੂਰਾ ਫਿੱਟ ਹੋਊਗਾ। ਕਦੇ ਵੀ ਸਾਨੂੰ ਦੂਜਿਆਂ ਨੂੰ ਵੇਖ ਕੇ ਆਪਣੇ ਬੱਚੇ ਦੇ ਵਿੱਚ ਨੁਕਸ ਜਾਂ ਗਲਤੀਆਂ ਨਹੀਂ ਕੱਢਣੀਆਂ ਚਾਹੀਦੀਆਂ। ਅਸੀਂ ਕਦੇ ਵੀ ਇਹ ਨਹੀਂ ਵੇਖਦੇ ਕਿ ਕੁਦਰਤ ਨੇ ਹਰ ਇੱਕ ਨੂੰ ਅਲੱਗ ਤਰ੍ਹਾਂ ਦਾ ਬਣਾਇਆ। ਜੇ ਕਿਸੇ ਦਾ ਬੱਚਾ ਜ਼ਿਆਦਾ ਖਾਂਦਾ ਤੇ ਸਾਡਾ ਬੱਚਾ ਘੱਟ ਖਾਂਦਾ, ਤਾਂ ਜ਼ਰੂਰੀ ਨਹੀਂ ਕਿ ਸਾਡਾ ਬੱਚਾ ਕਮਜ਼ੋਰ ਹੋ ਸਕਦਾ। ਸਾਰਿਆਂ ਦੀ ਇਮਿਊਨਿਟੀ ਵੱਖਰੀ ਵੱਖਰੀ ਆ। ਕਿਸੇ ਨੂੰ ਘੱਟ ਭੁੱਖ ਲੱਗਦੀ ਆ, ਕਿਸੇ ਨੂੰ ਜ਼ਿਆਦਾ ਲੱਗਦੀ ਆ। ਕਿਸੇ ਨੂੰ ਘੱਟ ਖਾਣੇ ਨਾਲ ਸਰ ਜਾਂਦਾ, ਕਿਸੇ ਨੂੰ ਬਹੁਤਾ ਖਾ ਕੇ ਵੀ ਨਹੀਂ ਸਰਦਾ। ਇਸ ਕਰਕੇ ਸਾਨੂੰ ਇਹਨਾਂ ਗੱਲਾਂ ਤੋਂ ਜਿੰਨਾ ਹੋ ਸਕੇ ਗੁਰੇਜ਼ ਕਰਨਾ ਚਾਹੀਦਾ। ਉਸ ਤੋਂ ਬਾਅਦ ਸਕੂਲ ਲਾਈਫ ਸ਼ੁਰੂ ਹੋ ਜਾਂਦੀ ਆ। ਸਕੂਲ ਲਾਈਫ ਦੇ ਵਿੱਚ ਅਸੀਂ ਅਕਸਰ ਕਲਾਸ ਦੇ ਬੱਚਿਆਂ ਨਾਲ ਸਾਡੇ ਬੱਚੇ ਦਾ ਕੰਪੈਰੀਜ਼ਨ ਕਰਦੇ ਹਾਂ। ਅਸੀਂ ਕਹਿੰਦੇ ਆ ਕਿ ਤੇਰੇ ਨਾਲ ਦੇ ਜਿਹੜੇ ਫਰੈਂਡਸ ਨੇ, ਅਸੀਂ ਹਮੇਸ਼ਾ ਉਹਨਾਂ ਬੱਚਿਆਂ ਦੀ ਐਗਜ਼ਾਮਪਲ ਦਿੰਨੇ ਆ ਜਿਹੜੇ ਕਿ ਸਾਡੇ ਬੱਚੇ ਤੋਂ ਜ਼ਿਆਦਾ ਟੌਪ ਕਰਦੇ ਨੇ। ਜੇ ਸਾਡਾ ਬੱਚਾ 90% ਨੰਬਰ ਲੈਂਦਾ ਤਾਂ ਅਸੀਂ 90% ਤੇ ਖੁਸ਼ ਨਹੀਂ ਹੁੰਦੇ। ਅਸੀਂ ਇਹ ਕਹਿੰਦੇ ਆ ਵੀ ਤੇਰੇ 90 ਕਿਉਂ ਆਏ ਤੇ ਦੂਜਿਆਂ ਦੇ 90 ਪਲੱਸ ਕਿਵੇਂ ਆ ਗਏ? ਅਸੀਂ ਇਹ ਨਹੀਂ ਕਹਿੰਦੇ ਕਿ ਸ਼ਾਬਾਸ਼ ਬੱਚੇ, ਤੂੰ ਬਹੁਤ ਵਧੀਆ ਕੀਤਾ, ਇਦਾਂ ਹੀ ਕਰਦਾ ਰਹੀਂ। ਅਸੀਂ ਪਤਾ ਕੀ ਕਹਿੰਦੇ ਆ? ਜੇ ਸਾਡਾ ਬੱਚਾ ਆ ਕੇ ਕਹਿੰਦਾ ਕਿ ਮੈਂ 90% ਨੰਬਰ ਲਏ ਆ, ਤਾਂ ਅਸੀਂ ਇਹ ਕਹਿੰਦੇ ਆ ਕਿ ਵੈਸੇ ਤਾਂ ਠੀਕ ਆ, ਪਰ ਅਗਲੀ ਵਾਰ ਵਧਣੇ ਚਾਹੀਦੇ ਆ। ਅਸੀਂ ਬੋਝ ਦਿੰਨੇ ਆ ਸਾਡੇ ਬੱਚਿਆਂ ਤੇ। ਉਹੀ ਜੇ ਸਾਡੇ ਬੱਚੇ ਦੇ 85% ਆਏ ਹੁੰਦੇ, ਫਿਰ ਵੀ ਅਸੀਂ ਇਦਾਂ ਹੀ ਕਹਿਣਾ ਸੀ, ਤੇ ਜੇ ਸਾਡੇ ਬੱਚੇ ਦੇ 96 ਜਾਂ 97% ਆਏ ਹੁੰਦੇ, ਫਿਰ ਵੀ ਅਸੀਂ ਇਹੀ ਗੱਲ ਕਹਿਣੀ ਸੀ।
ਸਾਨੂੰ ਕਦੇ ਵੀ ਆਪਣੇ ਬੱਚਿਆਂ ਤੇ ਨੰਬਰਾਂ ਨੂੰ ਲੈ ਕੇ ਬੋਝ ਨਹੀਂ ਪਾਉਣਾ ਚਾਹੀਦਾ। ਹਰ ਇੱਕ ਬੱਚੇ ਦੀ ਯਾਦ ਕਰਨ ਦੀ ਸਮਰੱਥਾ, ਬੈਠਣ ਦੀ ਸਮਰੱਥਾ, ਪੜ੍ਹਨ ਲਿਖਣ ਦੀ ਸਮਰੱਥਾ ਵੱਖ-ਵੱਖ ਹੁੰਦੀ ਆ ਤੇ ਇਹ ਵੀ ਜ਼ਰੂਰੀ ਨਹੀਂ ਕਿ ਜਿਹੜਾ ਅੱਜ ਦਾ ਟੌਪਰ ਆ, ਉਹ ਅੱਗੇ ਜਾ ਕੇ ਵੀ ਜ਼ਿਆਦਾ ਸਕਸੈਸ ਹੋਵੇ। ਬਹੁਤ ਸਾਰੀਆਂ ਉਦਾਹਰਨਾਂ ਸਾਡੇ ਸਮਾਜ ਦੇ ਆਸੇ-ਪਾਸੇ ਪਈਆਂ ਕਿ ਬਹੁਤ ਜ਼ਿਆਦਾ ਪੜ੍ਹੇ ਲਿਖੇ ਹੋਏ ਬੇਰੁਜ਼ਗਾਰ ਫਿਰਦੇ ਆ ਤੇ ਘੱਟ ਪੜ੍ਹੇ ਲਿਖੇ ਨੌਕਰੀ ਕਰ ਲੈਂਦੇ ਆ। ਤੇ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜੇ ਕੋਈ ਨੌਕਰੀ ਕਰਦਾ ਫੇਰ ਹੀ ਕਾਮਯਾਬ ਆ। ਬਹੁਤ ਸਾਰੇ ਬੱਚੇ ਜਾਂ ਵੱਡੇ ਬਿਜ਼ਨਸਮੈਨ ਤੁਸੀਂ ਵੇਖਿਓ, ਜਿਨ੍ਹਾਂ ਨੇ ਜ਼ੀਰੋ ਤੋਂ ਸਟਾਰਟ ਕੀਤਾ ਹੁੰਦਾ। ਹੋ ਸਕਦਾ ਜੇ ਕਿਸੇ ਨੂੰ ਨੌਕਰੀ ਨਹੀਂ ਮਿਲੀ ਤਾਂ ਉਹ ਬਿਜ਼ਨਸਮੈਨ ਵਧੀਆ ਬਣ ਜਾਵੇ। ਇਸ ਕਰਕੇ ਪੇਰੈਂਟਸ ਨੂੰ ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਤਾਂ ਕਿ ਉਹਨਾਂ ਦੇ ਬੱਚੇ ਪ੍ਰੈਸ਼ਰਾਈਜ਼ ਨਾ ਹੋਣ ਤੇ ਉਹਨਾਂ ਦੀ ਮੈਂਟਲ ਹੈਲਥ ਤੇ ਕੋਈ ਬੁਰਾ ਪ੍ਰਭਾਵ ਨਾ ਪਵੇ। ਜਿਵੇਂ ਕਿ ਅਸੀਂ ਵੇਖਦੇ ਹਾਂ, ਕਈ ਵਾਰ ਬੱਚਾ ਸਕੂਲੋਂ ਆ ਕੇ ਸਾਡੇ ਤੋਂ ਕਿਸੇ ਚੀਜ਼ ਦੀ ਡਿਮਾਂਡ ਕਰਦਾ। ਉਹ ਕਹਿੰਦਾ ਵੀ ਪਾਪਾ, ਮੈਨੂੰ ਆਹ ਚਾਹੀਦਾ, ਮੰਮਾ, ਮੈਨੂੰ ਆਹ ਚਾਹੀਦਾ। ਤੇ ਅਸੀਂ ਅਕਸਰ ਆਪਣੇ ਬੱਚੇ ਨੂੰ ਕਹਿੰਦੇ ਆ ਕਿ ਅਸੀਂ ਤੈਨੂੰ ਇਹ ਚੀਜ਼ ਨਹੀਂ ਲੈ ਕੇ ਦੇ ਸਕਦੇ। ਫਿਰ ਜਿਹੜਾ ਬੱਚਾ ਕਹਿੰਦਾ, ਮੇਰੇ ਫਰੈਂਡ ਕੋਲ ਤਾਂ ਹੈਗੀ ਆ, ਉਹਦੇ ਮੰਮੀ ਪਾਪਾ ਕਿਵੇਂ ਲੈ ਕੇ ਦਿੰਦੇ ਆ? ਜਦੋਂ ਬੱਚਾ ਸਾਨੂੰ ਦੂਜਿਆਂ ਦੇ ਪੇਰੈਂਟਸ ਨਾਲ ਕੰਪੇਅਰ ਕਰਦਾ ਤਾਂ ਸਾਨੂੰ ਉਹ ਗੱਲ ਬੁਰੀ ਲੱਗਦੀ ਆ। ਅਸੀਂ ਆਪਣੇ ਹਾਲਾਤਾਂ ਦਾ ਰੋਣਾ ਰੋਂਦੇ ਆ, ਅਸੀਂ ਆਪਣੇ ਬੱਚੇ ਨੂੰ ਸਮਝਾਉਂਦੇ ਆ ਕਿ ਉਹਨਾਂ ਦੇ ਹਾਲਾਤ ਆਪਣੇ ਨਾਲੋਂ ਜ਼ਿਆਦਾ ਬੈਟਰ ਨੇ। ਫਿਰ ਆਪਾਂ ਇਹ ਕਿਉਂ ਨਹੀਂ ਸੋਚਦੇ ਕਿ ਜਦੋਂ ਆਪਣੇ ਬੱਚੇ ਦੁਆਰਾ ਸਾਨੂੰ ਕਿਸੇ ਪੇਰੈਂਟਸ ਨਾਲ ਕੰਪੇਅਰ ਕੀਤਾ ਜਾਂਦਾ, ਸਾਨੂੰ ਬੁਰਾ ਲੱਗਿਆ, ਤੇ ਜਦੋਂ ਅਸੀਂ ਬੱਚੇ ਨੂੰ ਸਾਰਾ ਦਿਨ ਕੰਪੇਅਰ ਕਰਦੇ ਆ ਤਾਂ ਬੱਚੇ ਨੂੰ ਕਿਵੇਂ ਨਹੀਂ ਬੁਰਾ ਲੱਗਿਆ ਹੋਊਗਾ? ਇਹਨਾਂ ਛੋਟੀਆਂ-ਛੋਟੀਆਂ ਗੱਲਾਂ ਦਾ ਬਹੁਤ ਧਿਆਨ ਰੱਖਣਾ ਚਾਹੀਦਾ। ਸਾਨੂੰ ਅਕਸਰ ਆਪਣੀ ਫੈਮਿਲੀ ਦੇ ਵਿੱਚ ਆਪਣੇ ਆਪ ਨੂੰ ਸਾਡੇ ਭੈਣ ਭਰਾਵਾਂ ਦੇ ਅਕੋਰਡਿੰਗ ਦੇਖਣਾ ਚਾਹੀਦਾ ਕਿ ਜੇ ਅਸੀਂ ਤਿੰਨ ਭੈਣ ਭਰਾ ਤਾਂ ਸਾਡੇ ਤਿੰਨਾਂ ਦੇ ਸੁਭਾਅ ਵੱਖਰੇ ਆ, ਸਾਡੀਆਂ ਆਦਤਾਂ ਵੱਖਰੀਆਂ ਨੇ, ਸਾਡੀ ਕੰਮ ਕਰਨ ਦੀ ਸਮਰੱਥਾ ਵੱਖਰੀ ਆ, ਸਾਡੇ ਸਾਰਿਆਂ ਦੇ ਜਿਹੜੇ ਦਿਮਾਗ ਆ ਉਹ ਵੱਖਰੇ ਆ। ਕੋਈ ਕਿਸੇ ਫੀਲਡ ਦੇ ਵਿੱਚ ਜ਼ਿਆਦਾ ਬੈਟਰ ਕਰ ਰਿਹਾ, ਕੋਈ ਪੜ੍ਹਾਈ ਦੇ ਵਿੱਚ ਕਰ ਰਿਹਾ, ਕੋਈ ਕੰਮਾਂ ਦੇ ਵਿੱਚ ਕਰ ਰਿਹਾ। ਜ਼ਰੂਰੀ ਨਹੀਂ ਨਾ ਅਸੀਂ ਜੇ ਇੱਕ ਮਾਂ ਦੀ ਕੁੱਖੋਂ ਪੈਦਾ ਹੋਏ ਹਾਂ ਤਾਂ ਅਸੀਂ ਸਾਰੇ ਇੱਕੋ ਜਿਹੇ ਹੋਵਾਂਗੇ, ਸਾਡਾ ਸਾਰਿਆਂ ਦਾ ਨੇਚਰ ਇੱਕੋ ਜਿਹਾ ਹੋਊਗਾ। ਕਈ ਵਾਰੀ ਤਾਂ ਕਈ ਪਰਿਵਾਰ ਇਦਾਂ ਦੇ ਹੁੰਦੇ ਆ, ਬੱਚੇ ਜਿਨ੍ਹਾਂ ਦੇ ਆਪਸ ਵਿੱਚ ਹੀ ਨਹੀਂ ਬਣਦੀ, ਆਪਸ ਵਿੱਚ ਹੀ ਨਹੀਂ ਉਹਨਾਂ ਦੇ ਸੁਭਾਅ ਮਿਲਦੇ। ਫਿਰ ਅਸੀਂ ਆਪਣੇ ਬੱਚੇ ਨੂੰ ਦੂਜਿਆਂ ਦੇ ਬੱਚੇ ਨਾਲ ਕਿਵੇਂ ਕੰਪੇਅਰ ਕਰ ਸਕਦੇ ਹਾਂ? ਇਸ ਕਰਕੇ ਕਦੇ ਵੀ ਇਸ ਗੱਲ ਨੂੰ ਆਪਣੇ ਤੇ ਜਾਂ ਆਪਣੇ ਬੱਚਿਆਂ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ ਕਿ ਅਸੀਂ ਰੀਸ ਨਹੀਂ ਕਰਨੀ ਕਿ ਸਾਡੇ ਬੱਚੇ ਨੂੰ ਅਸੀਂ ਦੂਜੇ ਵਰਗਾ ਬਣਾਉਣਾ। ਹੋ ਸਕਦਾ ਸਾਡੇ ਬੱਚੇ ਵਿੱਚ ਉਸ ਤੋਂ ਜ਼ਿਆਦਾ ਕੁਆਲਿਟੀ ਹੋਵੇ ਤੇ ਇਹ ਕੁਆਲਿਟੀ ਜ਼ਰੂਰੀ ਨਹੀਂ ਕਿ ਸਾਨੂੰ ਦਿਸੇ। ਅਕਸਰ ਪੇਰੈਂਟਸ ਨੂੰ ਆਪਣੇ ਬੱਚੇ ਨਿਕੰਮੇ ਹੀ ਲੱਗਦੇ ਹੁੰਦੇ ਆ, ਪਰ ਇਹ ਗਲਤੀਆਂ ਨਹੀਂ ਕਰਨੀਆਂ ਚਾਹੀਦੀਆਂ। ਕਦੇ ਵੀ ਸਾਨੂੰ ਆਪਣੇ ਬੱਚਿਆਂ ਨੂੰ ਉਹਨਾਂ ਦੇ ਫਰੈਂਡਸ ਦੇ ਸਾਹਮਣੇ ਡਾਂਟਣਾ ਨਹੀਂ ਚਾਹੀਦਾ, ਪੜ੍ਹਾਈ ਪਿੱਛੇ ਝਿੜਕਣਾ ਨਹੀਂ ਚਾਹੀਦਾ, ਨਹੀਂ ਤਾਂ ਬੱਚੇ ਜਿਹੜੇ ਹੀਣ ਭਾਵਨਾ ਦਾ ਸ਼ਿਕਾਰ ਹੋ ਜਾਂਦੇ ਆ। ਸਾਨੂੰ ਹਮੇਸ਼ਾ ਆਪਣੇ ਬੱਚਿਆਂ ਨਾਲ ਦੋਸਤਾਨਾ ਵਿਹਾਰ ਰੱਖਣਾ ਚਾਹੀਦਾ ਤਾਂ ਕਿ ਸਾਡੇ ਬੱਚੇ ਸਾਡੇ ਤੋਂ ਡਰਨ ਨਾ ਅਤੇ ਕੋਈ ਵੀ ਗੱਲ ਆ ਜਿਹੜੀ ਸਾਡੇ ਨਾਲ ਬੇਝਿਜਕ ਕਰ ਸਕਣ। ਹਾਂਜੀ ਦੋਸਤੋ, ਇਹ ਸੀ ਆਪਣੀ ਛੋਟੀ ਜਿਹੀ ਵੀਡੀਓ ਜਿਹਦੇ ਵਿੱਚ ਕੋਸ਼ਿਸ਼ ਕੀਤੀ ਆ ਕਿ ਅਸੀਂ ਆਪਣੇ ਬੱਚਿਆਂ ਪ੍ਰਤੀ ਆਪਣਾ ਬਿਹੇਵ ਕਿਵੇਂ ਸੈੱਟ ਕਰੀਏ। ਇਸ ਤਰ੍ਹਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਵੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਦਾਂ ਦੀਆਂ ਹੋਰ ਜਾਣਕਾਰੀ ਭਰਪੂਰ ਵੀਡੀਓ ਅਸੀਂ ਤੁਹਾਡੇ ਲਈ ਲੈ ਕੇ ਆਉਂਦੇ ਰਹਾਂਗੇ। ਜੇਕਰ ਤੁਹਾਨੂੰ ਇਹ ਗੱਲਾਂ ਵਧੀਆ ਲੱਗੀਆਂ ਤਾਂ ਲਾਈਕ ਜ਼ਰੂਰ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਰੱਖਿਆ ਕਰੋ ਕਿ ਇਹਨਾਂ ਗੱਲਾਂ ਬਾਰੇ ਤੁਹਾਡੇ ਕੀ ਵਿਚਾਰ ਨੇ।
ਮਿਲਾਂਗੇ ਕੱਲ੍ਹ ਨੂੰ ਕਿਸੇ ਨਵੇਂ ਟੌਪਿਕ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।